ਲੋਕ ਸਭਾ ਚੋਣਾਂ ਦੇ ਆਉਣ ਦੇ ਨਾਲ ਨਾਲ ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਆਪਣਾ ਆਪਣਾ ਪ੍ਰਦਰਸ਼ਨ ਵਿਖਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ ਅਤੇ ਨਵੇਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਪਣੀ ਪਾਰਟੀ ਦੇ ਵਿੱਚ ਵਰਕਰਾਂ ਨੂੰ ਜਾਂ ਅਹੁਦੇਦਾਰਾਂ ਨੂੰ ਲੈਣ ਦੀ ਜਿਹੜੀ ਭੱਜ ਦੌੜ ਆ ਜਿਹੜੀ ਇਹ ਸ਼ੁਰੂ ਹੋ ਗਈ ਹੈ। ਤਾਂ ਅੱਜ ਇੱਕ ਖਾਸ ਰੈਲੀ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਸਾਬਕਾ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਜਿਹੜੇ ਆਪਣੇ ਇਲਾਕੇ ਦੇ ਵਿੱਚ ਲੰਬੀ ਦੇ ਵਿੱਚ ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਉਹਨਾਂ ਦੇ ਨਾਲ ਪਹਿਲਾਂ ਅਕਾਲੀ ਤੇ ਭਾਜਪਾ ਗੱਠਜੋੜ ਸੀ, ਉਹਨਾਂ ਨੇ ਇੱਕ ਵਿਸ਼ਾਲ ਜਿਹੜਾ ਬੂਥ ਸੰਮੇਲਨ ਕੀਤਾ, ਜਿਹਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਜਿਹੜੇ ਆ ਵਰਕਰ ਜਿਹੜੇ ਸ਼ਾਮਲ ਹੋਏ। ਕਈ ਦੂਸਰੀਆਂ ਪਾਰਟੀਆਂ ਦੇ ਲੋਕਾਂ ਨੇ ਵੀ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ। ਤਾਂ ਇਸ ਮੌਕੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਸਤੀਸ਼ ਅਸੀਜਾ ਜੀ ਨੇ ਸੰਬੋਧਨ ਕੀਤਾ। ਇਹਨਾਂ ਤੋਂ ਇਲਾਵਾ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਜਿਹੜੇ ਅਹੁਦੇਦਾਰ ਹੈ ਉਹ ਸ਼ਾਮਲ ਹੋਏ। ਉਹਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਪ੍ਰਦੇਸ਼ ਪ੍ਰਧਾਨ ਹੈ, ਪ੍ਰਦੇਸ਼ ਪ੍ਰਧਾਨ ਉਪ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ, ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਕਾਰਜਕਾਰਨੀ ਸਦੱਸਿਆ ਹੈਗਾ ਸੁਸ਼ੀਲ ਗਰੋਵਰ, ਲੋਕ ਸਭਾ ਬਠਿੰਡਾ ਦੇ ਕਨਵੀਨਰ ਅਸ਼ੋਕ ਭਾਰਤੀ, ਲੋਕ ਸਭਾ ਬਠਿੰਡਾ ਦੇ ਪ੍ਰਭਾਰੀ ਮੋਹਨ ਲਾਲ ਗਰਗ ਸ਼ਾਮਲ ਹੋਏ। ਉਹਨਾਂ ਤੋਂ ਇਲਾਵਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਉਪ ਅਧਿਅਕਸ਼ ਕਾਰਜ ਸਿੰਘ ਮਿੱਡਾ, ਅਮਨਦੀਪ ਸਿੰਘ ਸੰਧੂ,
ਸ਼੍ਰੋਮਣੀ ਅਕਾਲੀ ਦਲ ਲੜਦਾ ਸੀ।
ਜ਼ਿਲ੍ਹਾ ਮਹਾਸਚਿਵ
ਤੇ ਜਦੋਂ ਕਿਤੇ ਅਸੀਂ ਭਾਰਤੀ ਜਨਤਾ ਪਾਰਟੀ ਵਾਲੇ ਗੱਲ ਕਰਦੇ ਸੀ ਕਿ ਅਸੀਂ ਲੰਬੀ ਜਾਂ ਹੋਰ ਹਲਕਿਆਂ ਦੇ ਵਿੱਚ ਜਾ ਕੇ ਕੰਮ ਕਰਨਾ ਹੈ, ਤੇ ਸਾਨੂੰ ਜਵਾਬ ਆਉਂਦਾ ਸੀ ਕਿ ਉਹਨਾਂ ਲੋਕਾਂ ਦੀਆਂ ਜਿਹੜੀਆਂ ਦੁੱਖਾਂ ਤਕਲੀਫਾਂ, ਉਹਨਾਂ ਨੂੰ ਅਸੀਂ ਸਮਝਦੇ ਹਾਂ, ਉਹ ਹਲਕਿਆਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ।
ਮੈਨੀ, ਜ਼ਿਲ੍ਹਾ ਦਫ਼ਤਰ ਸੈਕਟਰੀ ਜ਼ਿਲ੍ਹਾ ਮਹਿਲਾ ਮੋਰਚਾ
ਤੁਹਾਡੇ ਤੇ ਭਾਰਤੀ ਜਨਤਾ ਪਾਰਟੀ ਤੇ ਨਰਿੰਦਰ ਮੋਦੀ ਦੇ ਵਿੱਚ ਜੇ ਕਿਸੇ ਨੇ ਦੂਰੀ ਰੱਖੀ ਹੈ, ਠੀਕ ਹੈ, ਕਿਤੇ ਕਮੀ ਸਾਡੀ ਵੀ ਰਹੀ ਹੋਊਗੀ, ਪਰ ਉਹ ਦੂਰੀ ਸਾਡੇ ਜਿਹੜੇ ਸਾਂਝੀਦਾਰ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਉਹਨਾਂ ਦੀ ਬਦੌਲਤ ਅਸੀਂ ਅੱਜ ਤੱਕ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਬਜ਼ੁਰਗਾਂ, ਇਹਨਾਂ ਮਾਤਾਵਾਂ ਦੇ ਦਰਸ਼ਨ ਨਹੀਂ ਸੀ ਕਰ ਸਕੇ।
ਪੂਜਾ ਰਾਣੀ, ਮੰਡਲ ਪ੍ਰਧਾਨ
ਤੇ ਅੱਜ ਪਹਿਲੀ ਵਾਰ ਹੈ ਜਦੋਂ 2022 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣੇ ਦਮ ਤੇ ਪੰਜਾਬ ਦੀਆਂ 117 ਸੀਟਾਂ ਤੇ ਚੋਣ ਲੜਨ ਦਾ ਐਲਾਨ ਕੀਤਾ ਤੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ।
ਜ਼ਿਲ੍ਹਾ ਐਸਸੀ ਧਰਮਵੀਰ, ਜ਼ਿਲ੍ਹਾ ਰਜਿੰਦਰ ਸਿੰਘ, ਵਿੱਚ ਜਿਹੜੇ ਹੈ
ਭਾਰਤੀ ਜਨਤਾ ਪਾਰਟੀ ਦਾ ਵਰਕਰ ਉੱਠ ਕੇ ਖੜ੍ਹਾ ਹੋ ਗਿਆ।
ਜ਼ਿਲ੍ਹਾ ਪ੍ਰਧਾਨ
ਕਿ ਆਹ ਕੰਮ ਚੰਗਾ ਕੀਤਾ ਸਾਡੇ ਲੀਡਰਾਂ ਨੇ, ਅਸੀਂ ਹੁਣ 117 ਦੇ 17 ਹਲਕਿਆਂ ਦੇ ਵਿੱਚ ਜਾਵਾਂਗੇ।
ਵਰਕਰਾਂ ਦੇ ਵਿੱਚ ਜਿਹੜਾ ਉਤਸ਼ਾਹ ਆਪਣੀ
ਉਸ ਤੋਂ ਬਾਅਦ ਅੱਜ ਜਦੋਂ 2024 ਦਾ ਲੋਕ ਸਭਾ ਦਾ ਯੁੱਧ ਸ਼ੁਰੂ ਹੋਇਆ ਔਰ ਇਸ ਯੁੱਧ ਦੇ ਵਿੱਚ ਅਜੇ ਤੋਂ ਭਾਰਤੀ ਜਨਤਾ ਪਾਰਟੀ ਨੇ ਅੰਗੜਾਈ ਲੈਣੀ ਸ਼ੁਰੂ ਕੀਤੀ ਹੈ, ਅਜੇ ਭਾਰਤੀ ਜਨਤਾ ਪਾਰਟੀ ਦੇ ਲੋਕ ਜਿਹੜੇ ਆ ਵਾਰਮ ਅਪ ਹੋਣੇ ਸ਼ੁਰੂ ਹੋਏ ਆ, ਤੇ ਅੱਜ ਪੰਜਾਬ ਦੀਆਂ ਸਾਰੀਆਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਜਿੰਨੇ ਵੱਡੇ ਵੱਡੇ ਨੇਤਾ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣੇ ਸ਼ੁਰੂ ਹੋ ਗਏ ਆ।
ਆਓ ਤੁਹਾਨੂੰ ਦੇ ਇਲਾਕੇ ਦੇ ਵਿੱਚ
ਔਰ ਮੈਨੂੰ ਇੱਥੇ ਇੱਕ ਗੱਲ, ਕਿਸੇ ਸ਼ਾਇਰ ਨੇ ਲਿਖਿਆ ਸੀ ਕਿ हौसलों की उड़ान अभी बाकी है, मंजिलों की पहचान अभी बाकी है। हौसलों की उड़ान अभी बाकी है, मंजिलों की पहचान अभी बाकी है। अभी तो नापी है मुट्ठी भर मंजिल, सारा आसमान अभी बाकी है। ਲੰਬੀ ਵਾਲਿਓ, ਯੋਧਿਓ, ਅਜੇ ਤੋਂ ਸ਼ੁਰੂਆਤਾਂ ਨੇ।
ਦੇ ਨਾਲ ਸਾਡੇ ਅਸ਼ੋਕ ਭਾਰਤੀ ਜੀ, ਜਿਹੜੇ ਕਿ ਸਾਡੇ ਲੋਕ ਸਭਾ ਬਠਿੰਡਾ ਨੂੰ ਦੇਖ ਰਹੇ ਹਨ, ਔਰ ਸਾਡੇ ਉਹਨਾਂ ਦੇ ਨਾਲ ਮੋਹਨ ਲਾਲ ਗਰਗ ਜੀ, ਜਿਹੜੇ ਕਿ ਸਾਡੇ ਲੰਬੀ ਹਲਕੇ ਦੇ ਇੰਚਾਰਜ ਹਨ, ਔਰ ਉਹਨਾਂ ਦੇ ਨਾਲ ਮੇਰੇ ਜ਼ਿਲ੍ਹੇ ਦੇ ਸਾਥੀ ਅੰਗਰੇਜ਼ ਸਿੰਘ ਜੀ, ਅਮਰਿੰਦਰ ਸਿੰਘ ਜੀ ਸੰਧੂ ਔਰ ਅਮਨਦੀਪ ਜੀ ਔਰ ਮੰਡਲ ਪ੍ਰਧਾਨ ਸਾਡੇ ਲੰਬੀ ਦੇ ਚਾਰੋਂ ਹੀ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ। ਮੈਂ ਉਹਨਾਂ ਦਾ, ਚਾਰਾਂ ਮੰਡਲ ਪ੍ਰਧਾਨਾਂ ਦਾ ਅਹਿਸਾਨ ਨਹੀਂ ਦੇ ਸਕਦਾ। ਉਹਨਾਂ ਦੇ ਇੰਚਾਰਜ ਸਾਡੇ ਕਾਰਜ ਸਿੰਘ ਜੀ ਮਿੱਡਾ, ਜਿਨ੍ਹਾਂ ਕਿ ਦਿਨ ਰਾਤ ਮਿਹਨਤ ਕਰਕੇ ਲੰਬੀ ਦੀ ਹਲਕੇ ਨੂੰ ਖੜ੍ਹਾ ਕੀਤਾ। ਮੈਂ ਉਹਨਾਂ ਔਰ ਮੇਰੇ ਜਿੰਨੇ ਲੰਬੀ ਹਲਕੇ ਦੇ ਪਿੰਡਾਂ ਦੇ ਵਿੱਚੋਂ ਮੇਰੀਆਂ ਮਾਤਾ, ਮੇਰੀਆਂ ਬਜ਼ੁਰਗ, ਮੇਰੀਆਂ ਭੈਣਾਂ, ਸਾਡੇ ਬੱਚੇ, ਜੋ ਸਵੇਰੇ 10 ਵਜੇ ਦੇ ਤੁਸੀਂ ਆਏ ਹੋਏ ਹੋ, ਮੈਂ ਤੁਹਾਡੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ। ਤੁਸੀਂ ਇੰਨਾ ਸਮਾਂ ਦਿੱਤਾ। ਅੱਜ ਸਾਡੇ ਮੁਕਤਸਰ ਜ਼ਿਲ੍ਹੇ ਦਾ ਸਾਡੇ ਅਧਿਕਾਰੀਆਂ ਨੇ ਅੱਗੇ ਸਾਡਾ ਕੱਦ ਉੱਚਾ ਕਰ ਦਿੱਤਾ ਸਾਡਾ ਤੁਸੀਂ ਅੱਜ, ਕਿਉਂਕਿ ਲੰਬੀ ਹਲਕਾ ਇੱਕ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ, ਜਿੱਥੇ ਅਸੀਂ ਬਹੁਤ ਘੱਟ ਸਾਡੇ ਕਾਰਜਕਰਤਾ ਹੁੰਦੇ ਸਨ, ਅੱਜ ਇੱਕ ਸਾਲ ਦੇ ਵਿੱਚ ਸਾਡੇ ਮੰਡਲ ਪ੍ਰਧਾਨ ਔਰ ਤੁਸੀਂ ਸਾਰਿਆਂ ਨੇ ਮਿਲ ਕੇ ਅੱਜ ਸਾਡੀ ਸ਼ਾਨ ਬਣਾ ਦਿੱਤੀ ਹੈ। ਸਾਥੀਓ, ਸਾਡੇ ਅਧਿਕਾਰੀਆਂ ਨੇ ਤੁਹਾਨੂੰ ਬਹੁਤ ਡਿਟੇਲ ਨਾਲ ਪ੍ਰਧਾਨ ਮੰਤਰੀ ਦੀਆਂ ਨੀਤੀਆਂ ਔਰ ਆਉਣ ਵਾਲੀ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ। ਹੁਣ ਵਿਸ਼ਾ ਇੱਥੇ ਆ ਕੇ ਖੜ੍ਹਾ ਹੋ ਜਾਂਦਾ ਹੈ ਕਿ ਇਲੈਕਸ਼ਨ ਦੇ ਵਿੱਚ ਖਾਲੀ ਆਪਣੇ ਕੋਲੇ 60 ਦਿਨ ਬਚ ਗਏ। 1 ਜੂਨ ਨੂੰ ਵੋਟਾਂ ਪੈਣੀਆਂ ਹਨ। ਆਪਣੇ ਕੋਲੇ ਮਹੀਨਾ ਅਪ੍ਰੈਲ ਦਾ ਔਰ ਮਈ ਦਾ, 30 ਦਿਨ ਅਪ੍ਰੈਲ ਦੇ, 30 ਦਿਨ ਮਈ ਦੇ। ਆਪਣੀ ਵਾਢੀ ਵੀ ਸ਼ੁਰੂ ਹੋਣ ਵਾਲੀ ਹੈ। ਆਪਾਂ ਆਪਣੀਆਂ ਫਸਲਾਂ ਵੀ ਸਾਂਭਣੀਆਂ ਹਨ, ਪਰ ਆਪਾਂ 60 ਦਿਨ ਰਹਿ ਗਏ। 60 ਦਿਨਾਂ ਦੇ ਵਿੱਚ ਆਪਾਂ ਲੰਬੀ ਦੇ ਹਲਕਾ ਘਰ ਘਰ, ਕੋਨੇ ਕੋਨੇ, ਕੋਈ ਮਹੱਲਾ ਗਲੀ ਐਸਾ ਨਹੀਂ ਰਹਿਣਾ ਚਾਹੀਦਾ ਜਿੱਥੇ ਕਿ ਆਪਾਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਨੀਤੀਆਂ ਜਾਂ ਕੀਤੇ ਹੋਏ ਕੰਮਾਂ ਨੂੰ ਆਪਾਂ ਨਾ ਦੱਸ ਸਕੀਏ। ਸਾਥੀਓ, ਵੋਟਾਂ ਦੇ ਟਾਈਮ ਤੇ ਤੁਹਾਡੇ ਕੋਲ 20 ਦਿਨ ਪਹਿਲਾਂ ਝੂਠ ਮਾਰਨ ਵਾਲੇ ਬੜੇ ਆ ਜਾਣਗੇ। ਤੁਹਾਡੇ ਨਾਲ ਪਹਿਲਾਂ ਵੀ ਮਾਰ ਕੇ ਗਏ ਨੇ। ਤੁਹਾਡੇ ਨਾਲ ਝਾੜੂ ਵਾਲਾ ਕਹਿ ਕੇ ਗਿਆ ਸੀਗਾ, 1000 ਰੁਪਇਆ ਮਹੀਨਾ ਦੇਵਾਂਗੇ, ਅੱਜ ਨਹੀਂ ਆਇਆ ਤੁਹਾਡੇ ਕੋਲ। ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਸਾਰੇ ਝੂਠੇ ਵਾਅਦੇ ਕਰਨੇ ਆ ਜਾਣਗੇ। ਪਰ ਸਾਥੀਓ, ਗੱਲ ਇਹ ਹੈ ਵੀ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੇ ਆਪਾਂ ਨੂੰ ਕਰਕੇ ਵਿਖਾਇਆ, ਆਪਣਾ ਵਿਕਾਸ ਕੀਤਾ ਹੈ। ਸਾਡੇ ਗਰੀਬਾਂ ਦਾ ਰਾਸ਼ਨ, ਮੈਡੀਕਲ, ਘਰ, ਹਰ ਤਰ੍ਹਾਂ ਦੀਆਂ ਸਹੂਲਤਾਂ ਸਾਨੂੰ 10 ਸਾਲਾਂ ਤੋਂ ਪ੍ਰੋਵਾਈਡ ਕਰ ਰਹੇ ਹਨ। 10 ਸਾਲ ਆਉਣ ਤੋਂ ਪਹਿਲਾਂ, ਮੋਦੀ ਜੀ ਦੇ ਆਉਣ ਤੋਂ ਪਹਿਲਾਂ ਸਾਨੂੰ ਬੈਂਕ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ ਸੀਗਾ। ਸਾਨੂੰ ਗਰੀਬ ਵੇਖ ਕੇ ਖਾਤਾ ਨਹੀਂ ਖੋਲ੍ਹਦੇ ਸੀ। ਚੰਗਾ ਸੂਟ ਬੂਟ ਵਾਲਾ ਜਿਹੜਾ ਸੀ, ਉਹਨੂੰ ਬੈਂਕ 'ਚ ਵੜਨ ਦਿੱਤਾ ਜਾਂਦਾ ਸੀ। ਤੁਹਾਡੇ ਮੋਦੀ ਪ੍ਰਧਾਨ ਮੰਤਰੀ ਜੀ ਨੇ ਆਉਂਦਿਆਂ ਸਾਰ ਬੈਂਕਾਂ ਦੇ ਵਿੱਚ ਜ਼ੀਰੋ ਪਰਸੈਂਟ ਦੇ ਖਾਤੇ ਖੁਲ੍ਹਵਾਏ। ਸਾਥੀਓ, ਮੁਖੀਆ ਘਰ ਦਾ ਜਾਂ ਪਿੰਡ ਦਾ ਸਰਪੰਚ ਜਾਂ ਸਾਡੇ ਦੇਸ਼ ਦਾ ਪ੍ਰਧਾਨ ਉਹ ਹੁੰਦਾ ਹੈ ਜਿਹੜਾ ਹਰ ਵਰਗ ਦਾ ਧਿਆਨ ਰੱਖਦਾ ਹੈ, ਹਰ ਚੀਜ਼ ਦਾ ਧਿਆਨ ਰੱਖਦਾ ਹੈ। ਪ੍ਰਧਾਨ ਮੰਤਰੀ ਮੋਦੀ ਜੀ ਤਾਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਗਏ ਹਨ। ਉਹ ਕੋਈ ਨਾ ਤਾਂ ਪਿੱਛੋਂ ਰਾਜੇ ਮਹਾਰਾਜੇ ਸੀ, ਨਾ ਕੋਈ ਉਹ ਰਾਜਨੀਤਿਕ ਸੀ, ਉਹ ਤਾਂ ਆਪਣੇ ਵਰਗੇ ਸਧਾਰਨ ਘਰਾਂ ਚੋਂ ਸੀਗੇ। ਉਹਨੂੰ ਆਪਣੀਆਂ ਪੀੜਾਂ ਬਾਰੇ ਪਤਾ ਹੈ ਵੀ ਸਾਡੀਆਂ ਗਰੀਬਾਂ ਦੀਆਂ, ਜ਼ਰੂਰਤਮੰਦਾਂ ਦੀਆਂ ਕੀ ਕੀ ਪੀੜਾਂ ਹੁੰਦੀਆਂ ਹਨ। ਉਹਨਾਂ ਨੇ ਸਾਰਿਆਂ ਨੂੰ ਦੇਖਦਾ ਹੋਇਆ ਪ੍ਰਧਾਨ ਮੰਤਰੀ ਮੋਦੀ ਜੀ ਨੇ ਉਹ ਚੀਜ਼ਾਂ ਭੇਜੀਆਂ, ਪਰ ਸਾਡੇ ਤੱਕ ਕੁਝ ਪੂਰੀਆਂ ਪਹੁੰਚ ਨਹੀਂ ਪਾਈਆਂ। ਉਹਦਾ ਕਾਰਨ ਸੂਬੇ ਦੇ ਵਿੱਚ ਆਪਣੀ ਸਰਕਾਰ ਦਾ ਨਾ ਹੋਣਾ, ਪਿੰਡਾਂ ਦੇ ਵਿੱਚ ਤੁਹਾਡੇ ਸਰਪੰਚਾਂ ਪੰਚਾਂ ਦਾ ਨਾ ਹੋਣਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਪਿੰਡਾਂ ਚੋਂ ਸਰਪੰਚਾਂ ਦੇ ਹੱਥ ਚੋਂ ਨਿਕਲ ਕੇ ਬੀਡੀਓ ਕੋਲੋਂ ਹੋ ਕੇ, ਡੀਸੀ ਕੋਲੋਂ ਹੋ ਕੇ ਦਿੱਲੀ ਪਹੁੰਚਦੀਆਂ ਹਨ। ਉੱਥੇ ਕਈ ਵਾਰੀ ਸਾਡੇ ਸਾਥ ਵਰਕਰਾਂ ਦਾ ਵਿਤਕਰਾ ਕੀਤਾ ਗਿਆ ਹੈ, ਪਰ ਅਸੀਂ ਤੁਹਾਡੇ ਨਾਲ ਅੱਜ ਇੱਕ ਵਾਅਦਾ ਕਰਦੇ ਹਾਂ, ਆਹ ਜਿਹੜੀਆਂ ਪਾਰਲੀਮੈਂਟ ਦੀਆਂ 60 ਦਿਨਾਂ ਨੂੰ ਚੋਣਾਂ ਆ ਰਹੀਆਂ ਹਨ, ਆਪਾਂ ਕਮਲ ਦੇ ਫੁੱਲ ਤੇ ਸਾਰਿਆਂ ਨੇ ਪਿੰਡ ਪਿੰਡ ਦੇ ਵਿੱਚ ਇੱਕ ਇੱਕ ਬੂਥ ਤੇ ਆਪਾਂ 400-400, 500-500 ਵੋਟ ਪਾਉਣੀ ਹੈ। ਆਪਣਾ ਕੱਦ ਤਾਂ ਉੱਚਾ ਹੋਣਾ ਲੰਬੀ ਦਾ। ਤੇ ਜਿਸ ਟਾਈਮ ਆਪਾਂ ਲੰਬੀ ਦੀਆਂ ਵਿਧਾਨ ਸਭਾ ਦੇ ਵਿੱਚੋਂ, ਹਰ ਮੰਡਲ ਪਿੰਡਾਂ ਦੇ ਵਿੱਚੋਂ, ਹਰ ਬੂਥ ਦੇ ਵਿੱਚੋਂ ਆਪਾਂ ਵੱਧ ਵੋਟਾਂ ਕਰਕੇ ਗਏ ਤੇ ਆਪਾਂ ਜਿਹੜੇ ਮੇਰੇ ਅਧਿਕਾਰੀ ਆ ਕੇ ਸਟੇਜ ਤੇ ਸਾਰੇ ਆਏ ਨੇ, ਆਪਾਂ ਇਹਨਾਂ ਨੂੰ ਬੁਲਾ ਕੇ ਤੁਹਾਡਾ ਧੰਨਵਾਦ ਕਰਾਵਾਂਗੇ। ਇਹਨਾਂ ਨੂੰ ਕਹਾਂਗੇ ਸਾਡੀਆਂ ਮੰਗਾਂ ਪੂਰੀਆਂ ਕਰੋ। ਹੋਰ ਸਾਡਾ ਹੱਕ ਬਣਦਾ ਹੈ, ਅਸੀਂ ਵੋਟਾਂ ਦੇ ਨਾਲ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਤੀਜੀ ਵਾਰੀ ਬਣਾਉਣ ਜਾ ਰਹੇ ਹਾਂ।
ਮੇਰੇ ਲੰਬੀ ਹਲਕੇ ਦੇ ਵੀਰੋ, ਬਾਰ-ਬਾਰ ਲੰਬੀ 'ਚ ਮੈਂ ਆਇਆ, ਲੇਕਿਨ ਮੰਡਲਾਂ 'ਚ ਬੈਠ ਕੇ ਚਲੇ ਜਾਂਦੇ ਸੀ। ਹੁਣ ਸਾਨੂੰ ਅੱਜ ਚਾਰਾਂ ਮੰਡਲਾਂ ਦੇ ਸਾਰੇ 73 ਦੇ 73 ਪਿੰਡਾਂ ਦੇ ਸਭ ਬੂਥ ਦੇ ਇੰਚਾਰਜਾਂ ਨੂੰ ਅੱਜ ਇਕੱਠਾ ਬੈਠਣ ਦਾ ਮੌਕਾ ਮਿਲਿਆ ਹੈ। ਮੈਂ ਜਾਣਦਾ ਤੁਸੀਂ 10 ਵਜੇ ਦੇ ਆਏ ਹੋ, 9 ਵਜੇ ਘਰੋਂ ਤਿਆਰ ਹੋਏ ਹੋਵੋਗੇ, ਤੁਹਾਨੂੰ 3 ਘੰਟੇ, 3.5 ਘੰਟੇ ਬੈਠਿਆਂ ਨੂੰ ਹੋ ਗਏ। ਮੈਨੂੰ ਪਤਾ ਹੈ ਤੁਸੀਂ ਸਾਡੇ ਅਧਿਕਾਰੀਆਂ ਤੋਂ ਬਹੁਤ ਸਾਰਾ ਤੁਹਾਨੂੰ ਉਹਨਾਂ ਨੇ ਡਿਟੇਲ ਨਾਲ ਗੱਲਾਂ ਦੱਸੀਆਂ ਹਨ। ਮੈਂ ਤੁਹਾਡਾ ਜ਼ਿਆਦਾ ਸਮਾਂ ਤੁਹਾਨੂੰ ਬਿਠਾਉਣਾ ਨਹੀਂ ਚਾਹੁੰਦਾ, ਪਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਕਰਨਾ ਚਾਹੁੰਦਾ ਹਾਂ। ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ, ਸਾਡੇ ਮੰਡਲ ਪ੍ਰਧਾਨਾਂ ਨੂੰ ਮਿਲ ਸਕਦੇ ਹੋ। ਮੰਡਲ ਪ੍ਰਧਾਨਾਂ ਦੀ ਜੇ ਜ਼ਰੂਰਤ ਹੋਈ ਤਾਂ ਮੈਂ ਵੀ ਤੁਹਾਡੇ ਪਿੰਡਾਂ 'ਚ ਪਹੁੰਚ ਜਾਊਂਗਾ।
ਇਸ ਮੌਕੇ ਕਿਸਾਨਾਂ ਨੇ ਲੰਬੀ ਦੀ ਨੈਸ਼ਨਲ ਹਾਈਵੇ ਤੇ, ਜਿਹੜੇ ਦਿੱਲੀ ਨੂੰ ਜਾਣ ਵਾਲਾ ਨੈਸ਼ਨਲ ਹਾਈਵੇ ਹੈ, ਉੱਥੇ ਆਪਣਾ ਧਰਨਾ ਲਗਾ ਕੇ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵੀਡੀਓ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਪੁਲਿਸ ਅਧਿਕਾਰੀ ਆਪਸ ਦੇ ਵਿੱਚ ਜਿਹੜੇ ਗੱਲਬਾਤ ਕਰਕੇ ਇਹਨਾਂ ਨੂੰ ਸਮਝਾਉਂਦੇ ਕਿਸਾਨਾਂ ਨੂੰ, ਪਰ ਉਹ ਆਪਣਾ ਪੱਖ ਰੱਖ ਰਹੇ ਆ ਤੇ ਪੁਲਿਸ ਵਾਲੇ ਆਪਣੀ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰ ਰਹੇ ਆ। ਤੇ ਦੂਜੇ ਪਾਸੇ ਭਾਜਪਾ ਦੇ ਅਹੁਦੇਦਾਰਾਂ ਦਾ ਕਹਿਣਾ ਹੈ ਕਿ ਕਿਸਾਨ ਜਿਹੜੇ ਆ ਉਹ ਉਹਨਾਂ ਦੇ ਭਾਈ ਹੈ ਤੇ ਉਹਨਾਂ ਨੂੰ ਮਿਲ ਬੈਠ ਕੇ ਜਿਹੜਾ ਉਹ ਗੱਲਬਾਤ ਕਰਨੀ ਚਾਹੀਦੀ ਹੈ ਤੇ ਗੱਲਬਾਤ ਦੇ ਲਈ ਉਹ ਤਿਆਰ ਹੈ।
ਉਹਨਾਂ ਕਾਂਗਰਸੀਆਂ ਦੇ ਨਾਲ ਖੜਾ ਕਰਾਂਗੇ ਕਿ ਜਿਸ ਤਰ੍ਹਾਂ ਦਾ ਤੁਹਾਡੇ ਹਾਲਾਤ ਹੈ ਕਿ ਅਸੀਂ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਹਾਂ, ਜਿਸ ਤਰ੍ਹਾਂ ਦਾ ਤੁਹਾਡਾ ਇਹ ਰਵੱਈਆ ਹੈ ਕਿ ਅਸੀਂ ਇਹ ਵਿਰੋਧ ਨਹੀਂ ਜਤਾ ਸਕਦੇ ਕਿ ਜਿਹੜਾ ਸਾਡੇ ਸਿਰਾਂ ਦੇ ਉੱਤੇ ਸਾਡੇ ਸਾਹਿਬਜ਼ਾਦਿਆਂ ਦੀਆਂ, ਸਾਡੇ ਸਤਿਕਾਰਯੋਗ ਬਾਬਿਆਂ ਦੀਆਂ ਫੋਟੋਆਂ ਖਿੱਚ ਕੇ ਇਹ ਆਪਣੇ ਪੈਰਾਂ 'ਚ ਬਿਠਾ ਕੇ ਰੱਖੀ ਬੈਠਾ। ਫਤਿਹ ਸਿੰਘ ਜੀ, ਜਾਂ ਤਾਂ ਨਾਮ ਦੇ ਨਾਲੋਂ ਸਿੰਘ ਰਖਾਉਣਾ ਲਾਉਣਾ ਕੱਟ ਦਿਓ, ਨਾਮ ਬਦਲ ਕੇ ਕੋਈ ਹੋਰ ਕਰ ਲਓ, ਤੇ ਨਹੀਂ ਤਾਂ ਇਹਨਾਂ ਲੋਕਾਂ ਤੇ ਪਰਚਾ ਦਿਓ।